ਪਹਿਲਾਂ ਤਾਂ ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਹੋ, ਕਿਉਂਕਿ ਜਿਹੜੀ ਪ੍ਰੈਸ ਆ ਇਹ ਲੋਕਤੰਤਰ ਦਾ ਚੌਥਾ ਸਤੰਭ ਹੁੰਦੀ ਹੈ। ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਸਾਡੀਆਂ ਜੋ ਪਾਲਿਸੀ, ਜੋ ਸਾਡੇ ਕੰਮ ਆ, ਤੁਸੀਂ ਲੋਕਾਂ 'ਚ ਲੈ ਕੇ ਜਾਣੇ ਹੁੰਦੇ ਆ। ਅੱਜ ਵਾ ਮੇਰੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਪਵਿੱਤਰ ਤੇ ਪਾਵਨ ਧਰਤੀ ਦੇ ਉੱਪਰ ਐਕਟਿੰਗ ਪ੍ਰਧਾਨ ਬਣਨ ਤੋਂ ਪਹਿਲੀ ਵਾਰ ਆਇਆ, ਕਿਉਂਕਿ ਮੇਰੀ ਜਦੋਂ ਬੀਬੀ ਜੀ ਨਾਲ ਤੇ ਜ਼ਿਲ੍ਹਾ ਪ੍ਰਧਾਨ ਨਾਲ ਗੱਲ ਹੋਈ, ਇਹ ਕਹਿ ਰਹੇ ਸੀ ਕਿ ਵੱਡਾ ਫੰਕਸ਼ਨ ਰੱਖਾਂਗੇ। ਮੈਂ ਕਿਹਾ ਫੰਕਸ਼ਨ ਨਹੀਂ ਰੱਖਣਾ, ਆਪਾਂ ਕੇਵਲ ਵਰਕਰ ਮੀਟਿੰਗ ਕਰਨੀ ਆ, ਕਿਉਂਕਿ ਜਦੋਂ ਵੱਡਾ ਫੰਕਸ਼ਨ ਰੱਖਿਆ ਉਦੋਂ ਵੱਡੀਆਂ ਤਕਰੀਰਾਂ ਹੁੰਦੀਆਂ ਨੇ। ਕੁਝ ਮੇਰੇ ਰਿਸ਼ਤੇਦਾਰ ਸੀ ਇੱਥੇ ਬੜੇ ਨਜ਼ਦੀਕੀ, ਉਹ ਮੈਨੂੰ ਵਾਰ-ਵਾਰ ਕਹਿੰਦੇ ਸੀ ਵੀ ਅਸੀਂ ਤੁਹਾਡਾ ਮਾਨ ਸਨਮਾਨ ਕਰਨਾ। ਪਰ ਮੇਰੇ ਮਨ 'ਚ ਹਮੇਸ਼ਾ ਇੱਛਾ ਰਹੀ ਆ ਜਾਂ ਮੇਰਾ ਇੱਕ ਉਦੇਸ਼ ਹੈ ਵੀ ਮੈਂ ਜਿਹੜੇ ਸ਼ਹਿਰ 'ਚ ਜਾਵਾਂ ਪਹਿਲਾਂ ਉੱਥੇ ਵਰਕਰਾਂ ਨਾਲ ਮੀਟਿੰਗ ਕਰਾਂ, ਸਾਡੇ ਸੀਨੀਅਰ ਨੇਤਾਵਾਂ ਨਾਲ ਮੀਟਿੰਗ ਕਰਾਂ। ਤੁਸੀਂ ਦੇਖ ਰਹੇ ਹੋ ਅੱਜ ਇਹ ਕੋਈ ਇਹ ਜਲਸਾ ਨਹੀਂ, ਕੋਈ ਇਹ ਰੈਲੀ ਨਹੀਂ, ਇਹ ਕੇਵਲ ਤੇ ਕੇਵਲ ਵਰਕਰ ਮੀਟਿੰਗ ਆ, ਜਿਹਦੇ ਵਿੱਚ Muktsar ਸ਼ਹਿਰ ਦੇ ਸਾਰੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ।
ਜ਼ਿਲ੍ਹੇ ਤੋਂ ਪੰਜਾਬ ਦੀ ਰਾਜਨੀਤੀ ਵਿੱਚ ਚਲੇ ਗਏ ਹੋ। ਬਿਜਲੀ ਬਹੁਤ ਵੱਡਾ ਮੁੱਦਾ ਪੰਜਾਬ 'ਚ ਇਸ ਵਕਤ, ਮੀਟਿੰਗਾਂ ਵੀ ਹੋ ਗਈਆਂ ਨੇ, ਸਿੱਧੂ ਸਾਹਿਬ ਹੋਰਾਂ ਨਾਲ ਮੀਟਿੰਗ ਹੋਈ ਹੈ, ਕਿਵੇਂ ਦੇਖਦੇ ਹੋ, ਸੋਲ ਆਊਟ ਕੀ ਦੇਖਦੇ ਹੋ ਔਰ ਕਦੋਂ ਤੱਕ ਜਿਹੜਾ ਸਰਕਾਰ ਕਰ ਦੇਗੀ?
ਇਹ ਜਿੱਦਣੇ ਅਸੀਂ ਪ੍ਰਧਾਨ ਬਣਿਆ ਨਵਜੋਤ ਸਿੰਘ ਸਿੱਧੂ ਜੀ, ਅਸੀਂ ਚਾਰੇ ਕਾਰਜਕਾਰਨੀ ਪ੍ਰਧਾਨ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਜੀ ਨਾਲ ਮਿਲੇ ਸਨ, ਉਹਨਾਂ ਨੂੰ ਇਹ ਦੱਸਿਆ ਸੀ ਔਰ ਉਹ ਇਸ ਗੱਲ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਇਹਦੇ ਬਾਰੇ ਕਰ ਰਹੇ ਆ ਔਰ ਸਾਨੂੰ ਸਾਰੀ Congress ਪਾਰਟੀ ਨੂੰ, ਸਾਡੀ ਸਰਕਾਰ ਨੂੰ ਇਹ ਪੂਰਨ ਉਮੀਦ ਆ ਵੀ ਇਹ ਜਲਦੀ ਹੱਲ ਹੋ ਜਾਊਗਾ।
ਜਿਸ ਦਿਨ ਪ੍ਰਧਾਨਗੀ ਹੋਈ ਆ, ਸੁਨੀਲ ਜਾਖੜ ਹੋਰਾਂ ਨੇ ਵੀ ਕਿਹਾ ਸੀ ਕਿ ਪੰਜਾਬ ਦੀ ਰਾਜਨੀਤੀ ਦਾ ਰਾਹ ਜਿਹੜਾ ਉਹ ਕੋਟਕਪੂਰਾ ਤੇ ਬਹਿਬਲ ਕਲਾਂ ਤੋਂ ਹੋ ਕੇ ਆਉਂਦਾ। ਬੇਅਦਬੀ ਕਾਂਡ ਨੂੰ ਕਿਸ ਤਰ੍ਹਾਂ ਲੈ ਰਹੇ ਹੈਗੇ ਹੋ?
ਇਹ ਤੇ ਕੋਈ ਸ਼ੱਕ ਨਹੀਂ ਜੀ, ਕਿਉਂਕਿ ਜਿਹੜਾ ਇਹ ਬੇਅਦਬੀ ਕਾਂਡ ਹੋਇਆ ਇਹਦੇ ਨਾਲ ਸਾਡੇ ਜੋ ਸਿੱਖ ਜਿੱਥੇ ਸਾਡਾ ਭਾਈਚਾਰਾ ਸੀ ਉੱਥੇ ਸਾਡੇ ਆਮ ਲੋਕਾਂ ਦੇ ਵੀ ਹਿਰਦਿਆਂ ਨੂੰ ਬਹੁਤ ਸੱਟ ਪਹੁੰਚੀ ਆ ਔਰ ਬਾਰ-ਬਾਰ ਅਸੀਂ ਇਹ ਕਹਿੰਦੇ ਰਹੇ ਵੀ ਇਹ ਜਲਦੀ ਹੱਲ ਹੋਣਾ ਚਾਹੀਦਾ ਹੈ। ਕੁਝ ਕਾਨੂੰਨੀ ਅੜਚਨਾਂ ਕਰਕੇ ਇਹ ਲੇਟ ਹੋ ਗਿਆ। ਕੋਈ ਦੂਜੀਆਂ ਪਾਰਟੀਆਂ ਨੇ ਕਿਤੇ ਸੁਪਰੀਮ ਕੋਰਟ ਤੋਂ ਸਟੇ ਵਗੈਰਾ ਲੈ ਲਏ, ਹੁਣ ਨਵੀਂ ਸਿੱਟ ਬਣੀ ਆ ਔਰ ਉਮੀਦ ਹੈ ਜਲਦੀ ਹੱਲ ਹੋ ਜਾਊਗਾ।
ਸਰ, ਇੱਕ ਨਸ਼ਾ ਮੁਕਤ ਪੰਜਾਬ ਲਈ ਕੀ ਕਰ ਰਹੀ ਹੈ Congress?
ਹਾਂਜੀ,
Anti drug movement of Congress in state.
ਨਹੀਂ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਵੀ ਜਦੋਂ ਦੀ ਸਾਡੀ ਸਰਕਾਰ ਬਣੀ ਉਹਨਾਂ ਦਾ ਪਹਿਲਾ ਸਾਡੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਬਣੇ ਤੇ ਉਹਨਾਂ ਨੇ ਗੁਟਕਾ ਲੈ ਕੇ ਆਏ ਸੀ, ਮੈਂ ਇਹਦਾ ਲੱਕ ਤੋੜੂੰਗਾ। ਔਰ ਇਹ 'ਚ ਕੋਈ ਸ਼ੱਕ ਨਹੀਂ, ਪੰਜਾਬ ਦੇ ਵਿੱਚ ਜਿੰਨੇ ਵੀ ਇਹ ਤਸਕਰ ਸਨ ਜਾਂ ਨਸ਼ਾ ਕਰਦੇ ਸਨ, ਉਹਨਾਂ ਉੱਤੇ ਨਕੇਲ ਪਾਈ ਗਈ ਆ।
ਸਰ, ਇੱਕ ਤੁਸੀਂ ਟਿਕਟਾਂ ਵੰਡੀਆਂ ਸੀ ਨਗਰ ਕੌਂਸਲ ਦੀਆਂ, ਉਹਦੇ ਵਿੱਚ ਇੱਕ ਨਾਮ ਸੀ ਜਿਹੜਾ ਪੁਲਿਸ ਹੁਣ ਚਿੱਟਾ ਵੇਚਣ ਵਾਲਿਆਂ ਦੇ ਨਾਮਾਂ ਦੀ ਲਿਸਟ ਜਾਰੀ ਕੀਤੀ ਹੈ, ਸੇਮ ਨਾਮ ਹੈ ਦੋਨਾਂ ਲਿਸਟਾਂ 'ਚ, ਤੁਹਾਡੇ ਉਮੀਦਵਾਰ ਦਾ ਵੀ ਤੇ ਚਿੱਟਾ ਵੇਚਣ ਵਾਲੇ ਦਾ ਵੀ। ਕੀ ਕਹੋਗੇ ਇਹਦੇ ਬਾਰੇ?
ਦੇਖੋ, ਮੈਂ ਤਾਂ ਇੱਥੇ ਆਇਆ ਸੀਗਾ, ਮੈਂ ਕੋਈ ਬਾਹਲਾ ਨਹੀਂ ਜਾਣਦਾ ਸੀ। ਮੈਨੂੰ ਬਤੌਰ ਹੈ ਜਨਰਲ ਸੈਕਟਰੀ ਡਿਊਟੀ ਲਾਈ ਸੀ। ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਸੀ ਇੱਥੇ ਕਾਂਗਰਸ ਦੀ, ਉਹਨਾਂ ਦੀ ਰਾਏ ਨਾਲ ਹੀ ਇਹ ਹੋਇਆ, ਕਿਉਂਕਿ I am don't know personally ਵੀ ਹੋਈ ਸੀ। ਇਹ ਤਾਂ ਸਾਡੀ ਜਿਹੜੀ ਲੋਕਲ ਲੀਡਰਸ਼ਿਪ ਸੀ, ਉਹਨਾਂ ਦੀ ਸਹਿਮਤੀ ਨਾਲ ਟਿਕਟਾਂ ਦੀ ਵੰਡ ਹੋਈ ਸੀ।
ਜਿਹੜਾ ਪਹਿਲਾ ਪੰਜ ਨੁਕਾਤੀ ਪ੍ਰੋਗਰਾਮ ਤੁਸੀਂ ਲੈ ਕੇ ਗਏ ਹੋ ਕੈਪਟਨ ਅਮਰਿੰਦਰ ਸਿੰਘ ਹੋਰਾਂ ਕੋਲੇ, ਕਦੋਂ ਤੱਕ ਉਮੀਦ ਹੈਗੀ ਹੈ ਕਿ ਅਸੀਂ ਉਹ ਪੰਜ ਨੁਕਤੇ ਪਹਿਲੇ ਜਿਹੜੇ ਉਹ ਜਾਰੀ ਕਰ ਦਿਆਂਗੇ? ਜਿਹੜਾ ਪਹਿਲਾ ਪੰਜ ਨੁਕਾਤੀ ਪ੍ਰੋਗਰਾਮ, ਜਦੋਂ ਪਹਿਲੀ ਮੀਟਿੰਗ ਹੋਈ ਹੈ ਤੁਹਾਡੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ।
ਉਹ ਹੋ ਰਹੇ ਆ ਜੀ, ਇਹੀ ਹੋਇਆ। ਵੈਸੇ ਅਠਾਰਾਂ ਨਕਾਤੀ ਪ੍ਰੋਗਰਾਮ ਸੀਗੇ, ਉਹਨਾਂ 'ਚੋਂ ਕਾਫੀ ਹੱਲ ਹੋ ਗਏ, ਮੈਂ ਤੁਹਾਨੂੰ ਦੱਸਿਆ। ਇਹਨਾਂ ਚੀਜ਼ਾਂ ਦੇ ਵੀ ਟਾਈਮ ਲੱਗ ਜਾਂਦਾ ਹੈਗਾ ਅਤੇ ਮੁੱਖ ਮੰਤਰੀ ਜੀ ਆਪ ਇਸ ਗੱਲ ਦੇ ਬਹੁਤ ਫਿਕਰਮੰਦ ਆ ਅਤੇ ਉਹਨਾਂ ਲੱਗੇ ਹੋਏ ਇਸ ਕੰਮ 'ਤੇ ਵੀ ਜਲਦੀ ਹੱਲ ਹੋ ਜਾਊਗਾ।
Muktsar ਵਿੱਚ ਪਹੁੰ- ਪਹੁੰਚੇ ਹੋ, ਵਰਕਰਾਂ ਦੀ ਗੁੱਗੂਘਾਟ ਸੁਣਨ ਨੂੰ ਮਿਲੀ ਹੈ ਕਿ ਉਹਨਾਂ ਦੀ ਥਾਣਿਆਂ 'ਚ ਜਾਂ ਕਿਸੇ ਦਫ਼ਤਰਾਂ 'ਚ ਅ, ਸੁਣਵਾਈ ਨਹੀਂ ਹੁੰਦੀ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਇਹ ਕੋਈ ਐਡੀ ਗੱਲ ਨਹੀਂ ਗੀ। ਹੁੰਦਾ ਜਦੋਂ ਵਰਕਰ ਹੁੰਦਾ, ਜਿਹਦੀ ਕਾਂਗਰਸ ਪਾਰਟੀ ਦੇ ਸਰਕਾਰ ਹੁੰਦੀ ਆ, ਥੋੜ੍ਹੇ ਬਹੁਤ ਗਿਲੇ ਸ਼ਿਕਵੇ ਹੁੰਦੇ ਆ ਔਰ ਕੋਈ ਗੱਲ ਨਹੀਂ, ਜਲਦੀ ਹੱਲ ਹੋ ਜਾਣਗੇ।
For latest updates, like and follow our Facebook page S M Z News and don't forget to subscribe our YouTube channel and press the bell icon.